ਜੈ ਭੀਮ, ਜੈ ਭਾਰਤ। AMBEDKAR MISSION NEWS CHANNEL ਹਿੰਮਤ ਸੱਚ ਦਿਖਾਉਣ ਦੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਪਰਮਜੀਤ ਬੱਗਾ, ਜੋ ਕਿ BJP ਦੇ ਜ਼ਿਲ੍ਹਾ SC ਮੋਰਚਾ ਜਰਨਲ ਸੈਕਟਰੀ ਨੇ, ਤੇ ਅੱਜ ਉਹ ਗੱਲਬਾਤ ਮੀਡੀਆ ਵਿੱਚ ਆਣ ਕੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਨਗੇ। ਤਾਂ ਫਿਰ ਆਓ ਕਰੀਏ ਗੱਲਬਾਤ ਪਰਮਜੀਤ ਬੱਗਾ ਜੀ। ਜੈ ਭੀਮ ਜੀ।
ਹਾਂਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਪਰਮਜੀਤ ਬਾਗਾ, SC ਮੋਰਚਾ ਜਨਰਲ ਸੈਕਟਰੀ ਭਾਜਪਾ ਤੋਂ ਜ਼ਿਲ੍ਹੇ ਦਾ। ਅੱਜ ਸਾਡੇ ਵਿੱਚ ਅਮਨ ਮੈਡਮ ਜੀ ਜੈ ਭੀਮ ਚੈਨਲ ਤੋਂ ਆਏ ਆ, ਸ਼ਾਹਕੋਟ ਤੋਂ, ਜੋ ਕਿ ਅਲੱਗ-ਅਲੱਗ ਮੁੱਦਿਆਂ ਤੇ ਐਡੀ ਦੂਰੋਂ ਚੱਲ ਕੇ ਇੱਕ ਮੇਰੇ ਨਾਲ ਛੋਟੇ ਜਿਹੇ ਨਿਮਾਣੇ ਨਾਲ ਸਵਾਲ ਪੁੱਛਣ, ਤੇ ਹੋ ਸਕਦਾ ਕਿ ਮੈਂ ਇਹਨਾਂ ਦੀ ਗੱਲਾਂ ਦਾ ਜਵਾਬ ਦੇ ਸਕਦਾ ਜਾਂ ਨਹੀਂ ਦੇ ਸਕਦਾ। ਤੇ ਆਪਾਂ ਅੱਜ ਗੱਲ ਕਰਦੇ ਹਾਂ।
ਸਰ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਕਾਫੀ ਦਿਨ ਕੇਸ ਆਉਂਦੇ ਏਜੰਟਾਂ ਨੂੰ ਲੈ ਕੇ, ਕੁੜੀਆਂ ਜਿੱਥੇ ਕਿ ਫਰਾਡ ਕਰ ਰਹੀਆਂ ਅੱਜ ਕੱਲ੍ਹ ਮੁੰਡਿਆਂ ਨਾਲ।
ਅੱਜ
ਠੀਕ ਹੈ ਜੀ, ਤੇ ਇਸ ਬਾਰੇ ਤੁਸੀਂ ਮੰਨ ਲਓ ਕਿ ਇਹ ਸਾਨੂੰ ਦੱਸੋ ਕਿ ਕਿੰਨੇ ਕੁ ਕੇਸ ਆਏ ਆ ਤੁਹਾਡੇ ਕੋਲ ਔਰ ਕਿੱਦਾਂ ਤੁਸੀਂ ਸੋਲਵ ਕਰਦੇ ਹੋ ਚੀਜ਼ਾਂ?
ਮੈਡਮ ਦੇਖੋ, ਹੁਣ ਸਾਡਾ ਇੱਕ ਪਾਰਟੀ ਵੱਲੋਂ ਅਸੀਂ ਕੋਈ ਕੇਸ ਸਾਡੇ ਕੋਲ ਆਉਂਦੇ ਆ।
ਹਾਂਜੀ।
ਅੱਜ ਕੱਲ ਇਹ ਬਿਜ਼ਨਸ ਹੋ ਚੁੱਕਾ ਆ ਕੁੜੀਆਂ ਵੱਲੋਂ। ਕੁੜੀਆਂ ਵੱਲੋਂ, ਆਪਾਂ ਇਕੱਲੇ ਕੁੜੀਆਂ ਨੂੰ ਨਹੀਂ ਕਹਿ ਸਕਦੇ, ਮੁੰਡਿਆਂ ਨੂੰ ਵਿੱਚ ਕਹਿ ਸਕਦੇ। ਜ਼ਿਆਦਾਤਰ ਇਹ ਕੇਸਸ ਕੁੜੀਆਂ ਦੇ ਆ ਰਹੇ ਆ, ਜੋ ਕਿ ਹਰ ਥਾਂ ਕੁੜੀਆਂ ਹਰਾਸਮੈਂਟ ਕਰਦੀਆਂ ਮੁੰਡਿਆਂ ਨੂੰ, ਝੂਠੇ ਕੇਸ ਪਾਉਂਦੀਆਂ ਆ। ਕਦੀ ਕਹਿੰਦੀਆਂ ਮੈਂ ਤੇਰੇ ਤੇ ਰੇਪ ਦਾ ਕੇਸ ਪਾਉਂਗੀ, ਕਦੀ ਦਾਜ ਦਾ ਕੇਸ ਪਾਉਂਗੀ। ਤੇ ਇਦਾਂ ਦੇ ਕੇਸ ਕਰਕੇ ਕੁਝ ਮੁੰਡੇ ਇਦਾਂ ਦੇ ਹੁੰਦੇ ਜੋ ਮੈਂਟਲੀ ਅਪਸੈਟ ਹੋ ਜਾਂਦੇ ਆ ਕੁੜੀਆਂ ਦੇ ਗਲਤ ਕੰਪਲੇਂਟਾਂ ਪਾਉਣ ਦੇ ਕਰਕੇ। ਜਿੱਥੇ ਕਿ ਕੁਝ ਮੁੰਡੇ ਇਦਾਂ ਦੇ ਹੁੰਦੇ ਆ ਜਿੱਥੇ ਕਿ ਉਹਨਾਂ ਨੂੰ ਹਲੇ ਤੱਕ ਕੋਈ ਪੁਲਿਸ ਵੱਲੋਂ ਪਰਵਾਨਾ ਵੀ ਨਹੀਂ ਆਉਂਦਾ ਤੇ ਫੋਨ ਹੀ ਆਉਂਦਾ ਆ। ਫੋਨ ਆਉਣ ਦੇ ਨਾਲ ਹੀ ਕਈ ਮੁੰਡੇ ਫੋਨ ਦੇ ਨਾਲ ਹੀ ਉਹਨਾਂ ਦੇ ਮਨਾਂ 'ਚ ਦਹਿਸ਼ਤ ਪੈ ਜਾਂਦੀ ਹੈ, ਕਈ ਤਾਂ ਮੁੰਡੇ ਡਰ ਹੀ ਜਾਂਦੇ ਆ। ਜਿੱਥੇ ਕਿ ਮੈਂ ਇਹ ਅਵੇਅਰਨੈਸ ਕਰਨਾ ਚਾਹੁੰਦਾ ਮੁੰਡਿਆਂ ਨੂੰ ਵੀ ਤੁਹਾਨੂੰ ਕੋਈ ਕੱਲ੍ਹ ਤੋਂ ਅੱਗੇ ਕੋਈ ਵੀ ਤੁਹਾਨੂੰ ਕੋਈ ਪੁਲਿਸ ਪ੍ਰਸ਼ਾਸਨ ਤੁਹਾਨੂੰ ਫੋਨ ਕਰਦਾ ਆ, ਤੁਹਾਨੂੰ ਡਰਨ ਦੀ ਲੋੜ ਨਹੀਂ। ਜਿੰਨਾ ਚਿਰ ਤੁਹਾਨੂੰ ਕੋਈ ਪੁਲਿਸ ਮੁਲਾਜ਼ਮ ਤੁਹਾਨੂੰ ਪਰਵਾਨਾ ਨਹੀਂ ਘੱਲਦਾ। ਇਹਦੇ ਵਿੱਚ ਤਿੰਨ ਪਰਵਾਨੇ ਆਉਣੇ ਜ਼ਰੂਰੀ ਆ।
ਸਰ, ਇਹ ਪਰਵਾਨੇ ਜਿਹੜੇ ਆ ਇਹ ਲਿਖਤੀ ਰੂਪ ਚ ਹੁੰਦੇ ਆ ਜੀ?
ਇਹ ਲਿਖਤੀ ਰੂਪ ਚ ਪਰਵਾਨੇ ਆਉਂਦੇ ਆ, ਜਾਂ ਉਹ WhatsApp ਘੱਲਦੇ ਜਾਂ ਤੁਹਾਡੇ ਘਰ ਮੁਲਾਜ਼ਮ ਦੇਣ ਆਏਗਾ।
ਠੀਕ ਹੈ ਜੀ।
ਅਗਰ ਤੁਸੀਂ ਲੈ ਪਰਵਾਨਾ ਹੈਂਡ ਕਰ ਲੈਂਦੇ ਆ ਤੇ ਤੁਹਾਡਾ ਫਰਜ਼ ਬਣਦਾ ਜਾਣਾ। ਅਗਰ ਤੁਹਾਨੂੰ ਕੋਈ ਫੋਨ ਉੱਥੋਂ ਆਉਂਦਾ ਆ ਤਾਂ ਤੁਹਾਨੂੰ ਜਾਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਹੋਰ ਵੀ ਕਹਿ ਸਕਦੇ ਕਿ ਇਸ ਤਰ੍ਹਾਂ ਦੀ ਜੋ ਕੁੜੀਆਂ ਆ, ਮਹੀਨਾ ਵਿਆਹ ਕਰਾਉਂਦੀਆਂ ਆ, ਉੱਥੇ ਰਹਿ ਕੇ ਕਦੀ ਕਈ ਕੁੜੀਆਂ ਇਸ ਤਰ੍ਹਾਂ ਦੀਆਂ ਆ, ਮੁੰਡੇ ਵਾਲਿਆਂ ਦਾ ਖਰਚਾ ਕਰਾ ਕੇ ਬਾਹਰ ਚਲ ਜਾਂਦੀਆਂ।
ਠੀਕ ਹੈ ਜੀ।
ਮੁੜ ਕੇ ਮੁੰਡੇ ਵਾਲਿਆਂ ਨੂੰ ਹੀ ਹਰਾਸਮੈਂਟ ਕਰਦੀਆਂ, ਤੇ ਜਿੱਥੇ ਕਿ ਮੁੰਡਾ ਵੀ ਉਹਨੂੰ ਵੀ ਮੁੰਡੇ ਨੂੰ ਵੀ ਕਰਨੇ ਆ, ਮੁੰਡੇ ਦੇ ਮਾਂ ਪਿਓ ਨੂੰ ਹਰਾਸਮੈਂਟ ਕਰਨਾ। ਬਾਅਦ ਚ ਕੀ ਕਰਦੀਆਂ, ਆ ਕੇ ਦਾਜ ਦੇ ਪਰਚੇ ਪਾ ਦਿੰਦੀਆਂ ਉਹਨਾਂ ਦੇ ਕਿ ਸਾਤੋਂ ਦਾਜ ਮੰਗਦੇ। ਬਾਅਦ ਚ ਕੀ ਮੰਗਦੀਆਂ? ਸਿਰਫ ਇੱਕ ਲੜਕਿਆਂ ਦੇ ਮਾਂ ਪਿਓ ਨੇ ਉਹਨਾਂ ਦਾ ਇੱਕ ਬਿਜ਼ਨਸ ਬਣਾਇਆ ਆ, ਵਿਆਹ ਨਹੀਂ ਕਰਦੇ, ਧੰਦਾ ਕਰ ਲਿਆ ਪੈਸੇ ਕਮਾਉਣ ਦਾ। ਕਦੀ ਕਿਤੇ 5 ਲੱਖ ਲੈ ਲਿਆ, ਕਦੇ 10 ਲੱਖ ਲੈ ਲਿਆ, ਸਿਰਫ ਇਹ ਧੰਦਾ ਆ ਇਹਨਾਂ ਦਾ ਇੱਕ।
ਸਰ, ਇਸ ਤਰ੍ਹਾਂ ਦੇ ਕੇਸ ਵੀ ਤੁਸੀਂ ਕਿਵੇਂ ਸੋਲਵ ਕਰਦੇ ਹੋ? ਪ੍ਰਸ਼ਾਸਨ ਦੇ ਨਾਲ ਮਿਲ ਕੇ ਕਰਦੇ ਹੋ ਫਿਰ?
ਇਹ ਜੀ ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਕਰਾਈ ਦੀ ਆ।
ਠੀਕ ਹੈ ਜੀ।
ਜਿਹੜਾ ਗਲਤ ਹੁੰਦਾ ਉਹ ਤੇ ਅਸੀਂ ਕਾਰਵਾਈ ਕਰਾਈ ਦੀ ਆ। ਉਹਦੇ ਵਿੱਚ ਜੇ ਮੁੰਡਾ ਗਲਤ ਹੋਵੇ, ਮੁੰਡੇ ਤੇ ਕਾਰਵਾਈ ਕਰਵਾਈ ਦੀ ਹੈ, ਕੁੜੀ ਗਲਤ ਹੋਵੇ। ਇਹਦੇ ਵਿੱਚ ਤਾਂ ਹੁਣ ਇਹ ਕੇਸ ਦੇਖੇ ਆ ਕਿ 100% ਦੇ ਵਿੱਚੋਂ 90% ਕੁੜੀਆਂ ਹੀ ਗਲਤ ਨਿਕਲਦੀਆਂ, ਮੁੰਡੇ ਬਹੁਤ ਗਲਤ ਨਿਕਲਦੇ ਆ, ਜਿੱਥੇ ਕਿ ਮੁੰਡਿਆਂ ਦੇ ਉੱਪਰ ਝੂਠੇ ਕੇਸ ਪਾਏ ਜਾਂਦੇ ਆ।
ਠੀਕ ਹੈ।
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਦਾਂ ਦੇ ਕੇਸਸ ਵਿੱਚ ਕੁੜੀਆਂ ਦਾ ਵੀ ਸੁਣੋ, ਮੁੰਡਿਆਂ ਦਾ ਵੀ ਪਹਿਲ ਸੁਣੋ। ਮੁੰਡਿਆਂ ਦੇ ਹੱਕ ਸੁਣਨਾ ਚਾਹੀਦਾ, ਨਾ ਕਿ ਮੁੰਡਿਆਂ ਨੂੰ ਡਰਾਉਣਾ ਚਾਹੀਦਾ। ਜੇ ਕਾਨੂੰਨ ਬਣੇ ਆ, ਕਾਨੂੰਨ ਬਣੇ ਆ ਲੜਕੀਆਂ ਦੇ ਹੱਕ ਲਈ ਬਣੇ ਆ, ਪਰ ਉਸ ਕਾਨੂੰਨ ਦਾ ਨਜਾਇਜ਼ ਫਾਇਦਾ ਇਹ ਕੁੜੀਆਂ ਚੁੱਕਦੀਆਂ ਪਈਆਂ।
ਸਰ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਆਮ ਹੀ ਹੋ ਗਿਆ ਕਿ 376 ਦਾ ਪਰਚਾ ਕਰਾ ਦਿੰਦੇ ਰੇਪ ਕੇਸ।
ਇਹ ਤਾਂ ਇੱਕ ਆਮ ਆ। ਅਗਰ ਕੋਈ ਕੁੜੀ ਕਿਸੇ ਨਾਲ 3 ਸਾਲ ਜਾਂ 4 ਸਾਲ ਰਹੀ ਆ, ਉਹਦੇ ਵਿੱਚ ਰੇਪ ਕਿੱਦਾਂ ਉਹ ਰੇਪ ਹੋ ਜਾਂਦਾ?
ਜੀ।
ਉਹ ਦੋਨਾਂ ਦੀ ਮਰਜ਼ੀ ਨਾਲ ਹੁੰਦਾ।
ਬਿਲਕੁਲ ਜੀ।
ਦੋਨਾਂ ਦੀ ਮਰਜ਼ੀ ਨਾਲ, ਦੋਨਾਂ ਦੀ ਸਹਿਮਤੀ ਨਾਲ ਹੁੰਦਾ। ਹੁਣ ਜੇ ਜਾਂਦੇ ਆ ਕਿਸੇ ਹੋਟਲ 'ਚ ਜਾਂਦੇ ਆ, ਕਿਸੇ ਦੇ ਜਾਂਦੇ ਆ, ਉਹਨਾਂ ਦੇ ਦੋਨਾਂ ਦੇ ਆਈਡੀ ਪ੍ਰੂਫ ਨਾਲ ਲੱਗਦੇ ਆ।
ਹਾਂਜੀ।
ਉਹਦੇ ਵਿੱਚ ਰੇਪ ਕਿੱਥੋਂ ਹੋ ਗਿਆ? ਜੇ ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਘੁੰਮਦੇ ਫਿਰਦੇ ਆ, ਕਿੱਥੋਂ ਰੇਪ ਹੋ ਗਿਆ?
ਬਿਲਕੁਲ।
ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਵੀ ਗਹਿਰਾਈ ਦੇ ਵਿੱਚ ਕਾਰਵਾਈ ਕਰਨੀ ਚਾਹੀਦੀ ਆ। ਅਗਰ ਕੁੜੀ ਇਦਾਂ ਦੇ ਝੂਠੇ ਕੇਸ ਪਾਉਂਦੀ ਆ, ਉਹਨਾਂ ਉਲਟ ਕੁੜੀ ਤੇ 182 ਦਾ ਪਰਚਾ ਦਰਜ ਹੋਣਾ ਚਾਹੀਦਾ।
ਜਿਸ ਤਰ੍ਹਾਂ ਕਿ ਤੁਹਾਡੇ ਕਹਿਣ ਤੋਂ ਭਾਵ ਇਹ ਕਿ ਜੇਕਰ ਇਦਾਂ ਦੇ ਪਰਚੇ ਮੰਨ ਲਓ ਕੁੜੀਆਂ ਦਰਖਾਸਤਾਂ ਦਿੰਦੀਆਂ, ਇੱਥੇ ਤਾਂ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਹੀਆਂ ਕੁੜੀਆਂ।
ਦਿੰਦੀਆਂ। ਇਹ ਹਾਂ, ਪ੍ਰਸ਼ਾਸਨ ਨੂੰ ਗੁੰਮਰਾਹ ਕਰਦੇ ਆ, ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਜਾਂਦਾ, ਪ੍ਰਸ਼ਾਸਨ ਦਾ ਟਾਈਮ ਖਰਾਬ ਕੀਤਾ ਜਾਂਦਾ।
ਬਿਲਕੁਲ ਜੀ, ਬਿਲਕੁਲ।
ਜਿੱਥੇ ਕਿ ਪ੍ਰਸ਼ਾਸਨ ਵੀ ਕੋਈ ਸੋਚਦਾ ਸਮਝਦਾ ਨਹੀਂ। ਕੁੜੀ ਕੰਪਲੇਂਟ ਆਉਂਦੀ ਆ, ਚੱਕ ਕੇ ਨਾਲ ਹੀ ਮੁੰਡੇ ਵਾਲਿਆਂ ਨੂੰ ਫੋਨ ਕਰ ਦਿੰਦੇ ਆ ਵੀ ਪਹੁੰਚੋ ਜੀ, ਤੁਹਾਡੇ ਤੇ ਕਾਰਵਾਈ ਕੰਪਲੇਂਟ ਆਈ ਹੋਈ ਆ। ਪਰ ਜਿੱਥੇ ਕਿ ਲੜਕਾ ਪਰਿਵਾਰ ਆ, ਚਾਹੇ ਕੋਈ ਵੀ ਆ, ਉਹਨਾਂ ਨੂੰ ਡਰਨ ਦੀ ਲੋੜ ਨਹੀਂ।
ਠੀਕ ਹੈ ਜੀ। ਸਰ, ਜਿਸ ਤਰ੍ਹਾਂ ਤੁਸੀਂ ਏਜੰਟਾਂ ਬਾਰੇ ਵੀ ਗੱਲ ਕੀਤੀ ਹੈ।
ਮੈਂ ਏਜੰਟ ਵੀ ਦੇਖਦਾ ਵੀ ਕਈ ਇੰਨੇ ਭੋਲੇ ਭਾਲੇ ਲੋਕ ਆ, ਏਜੰਟਾਂ ਕੋਲ ਜਾ ਕੇ ਫਸਦੇ ਆ।
ਜੀ।
ਪੈਸੇ ਦੇ ਦਿੰਦੇ ਆ, ਆਨਲਾਈਨ ਵੀ ਪੈਸੇ ਪਾਉਂਦੇ ਆ, ਕੈਸ਼ ਵੀ ਦਿੰਦੇ ਆ, ਪਰ ਫੇਰ ਵੀ ਪਹਿਲਾਂ ਤਾਂ ਏਜੰਟ ਉਹਨਾਂ ਨੂੰ ਮਿੱਠੇ ਪਿਆਰੇ ਹੋ ਕੇ ਉਹਨਾਂ ਤੋਂ ਪੈਸੇ ਕਢਾਉਂਦੇ ਆ। ਜਦੋਂ ਕੋਈ ਏਜੰਟ ਕੰਮ ਨਹੀਂ ਬਣਦਾ ਉਹਨਾਂ ਤੋਂ, ਜਦੋਂ ਕੋਈ ਪਾਰਟੀ ਪੈਸੇ ਮੰਗਣ ਜਾਂਦੀ ਹੈ ਤਾਂ ਉਲਟ ਉਹਨਾਂ ਨੂੰ ਹੈਰਾਸਮੈਂਟ ਕੀਤਾ ਜਾਂਦਾ, ਪਾਰਟੀ ਨੂੰ ਉਹਨਾਂ ਤੋਂ ਡਰਾਇਆ ਜਾਂਦਾ ਕਿ ਅਸੀਂ ਤੁਹਾਡੇ ਝੂਠੇ ਪਰਚੇ ਪਾਵਾਂਗੇ।
ਠੀਕ ਹੈ।
ਉਹਨਾਂ ਵੱਲੋਂ ਪਾਏ ਜਾਂਦਾ ਜਾਂ ਉਹਨਾਂ ਦੇ ਕਸਟਮਰ ਆ ਜਾਂ ਉਹਨਾਂ ਦੇ ਘਰ ਦੇ ਆ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਗਰ ਸਾਡੇ ਘਰ ਤੁਸੀਂ ਪੈਸੇ ਲੈਣ ਆਏ, ਅਸੀਂ ਤੁਹਾਡੇ ਵੱਲੋਂ ਝੂਠੇ ਕੇਸ ਪਾਵਾਂਗੇ, ਆਪਣੀ ਜਨਾਨੀਆਂ ਵੱਲੋਂ ਪਾਵਾਂਗੇ, ਸਾਡੀ ਜਨਾਨੀ ਨੂੰ ਤੁਸੀਂ ਛੇੜਛਾੜ ਕੀਤੀ ਹੈ। ਜਿੱਥੇ ਕਿ ਇਹ ਕਾਰਵਾਈ ਜੋ ਕਿ ਏਜੰਟ, ਉਹ ਇੱਕ ਏਜੰਟ ਇਹ ਲਾਇਸੈਂਸ ਬਣਦੇ ਆ ਇਸ ਤਰ੍ਹਾਂ ਦੇ, ਇੱਕ ਲਾਇਸੈਂਸ ਬਣਦਾ ਆ ਪੁੱਛਗਿੱਛ ਕਰਨ ਦਾ, ਇੱਕ ਲਾਇਸੈਂਸ ਬਣਦਾ ਆ ਬਾਹਰ ਘੱਲਣ ਦਾ।
ਠੀਕ ਹੈ।
ਪਰ ਕਈ ਏਜੰਟਾਂ ਨੇ ਤਾਂ ਲਾਇਸੈਂਸ ਉਹੀ ਬਣਾਏ ਹੋਏ ਆ ਸਲਾਹ ਦੇਣ ਵਾਲੇ, ਉਹ ਐਡਵਾਈਜ਼ ਕਰਦੇ ਆ।
ਐਡਵਾਈਸ ਜਿਹੜੇ ਕਰਦੇ ਆ। ਐਡਵਾਈਸ ਕਰਦੇ।
ਪਰ ਹੁਣ ਕੋਈ ਕਲਾਇੰਟ ਜਾਂਦਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਲਾਇਸੈਂਸ ਕਿਹੜਾ ਲਾਇਆ ਹੈ, ਨਹੀਂ ਉਹਨਾਂ ਨੂੰ ਪੁੱਛਦੇ ਹੀ ਨਹੀਂ।
ਸਰ, ਇੱਥੇ ਫਿਰ ਕਲਾਇੰਟ ਨੂੰ ਕੀ ਕਰਨਾ ਚਾਹੀਦਾ ਵਾ?
ਇੱਥੇ ਕਲਾਇੰਟ ਨੂੰ ਉਹਨਾਂ ਦਾ ਲਾਇਸੈਂਸ ਲੈ ਕੇ ਉਸੇ ਵੈਰੀਫਾਈ ਕਰਨੀ ਚਾਹੀਦੀ ਵੀ ਲਾਇਸੈਂਸ ਕਿਹੜਾ ਲਾਇਆ ਆ। ਲਾਇਸੈਂਸ ਪਹਿਲੋਂ ਤਾਂ ਏਜੰਟ ਹੋਣੇ, ਏਜੰਟਾਂ ਨੇ ਇਹ ਕੰਮ ਫੜਿਆ ਹੋਇਆ ਆ ਕਿ ਇਹ ਸੋਸ਼ਲ ਮੀਡੀਆ ਤੇ ਪਾਉਂਦੇ ਆ ਆਪਣਾ।
ਹਾਂਜੀ।
ਸੋਸ਼ਲ ਮੀਡੀਆ ਤੇ ਪਾਉਂਦੇ ਆ, ਸੋਸ਼ਲ ਮੀਡੀਆ ਤੋਂ ਉਹ ਆਪਣੇ ਕੋਈ ਬੰਦਾ ਦੇਖਦਾ, ਕੋਈ ਬਾਹਰੋਂ, ਕੋਈ ਹੁਣ ਪਿੰਡਾਂ ਵਾਲੇ ਲੋਕ ਆ, ਇੰਨੇ ਕੋਈ ਪੜ੍ਹੇ ਲਿਖੇ ਨਹੀਂ ਹੈ, ਕੋਈ ਸਮਝਦਾਰ ਨਹੀਂ ਹੈ, ਇਹਨਾਂ ਦੀ ਗੱਲਾਂ ਦੇ ਵਿੱਚ ਆ ਜਾਂਦੇ ਆ, ਇਹਨਾਂ ਨੂੰ ਫੋਨ ਜਾਂਦੇ ਆ, ਇਹ ਜਾਂਦੇ ਆ, ਹਾਂਜੀ ਠੀਕ ਆ ਜੀ, ਪੈਸੇ ਦਿੰਦੇ ਆ ਉਹਨਾਂ ਨੂੰ। ਪਹਿਲੋਂ ਏਜੰਟਾਂ ਤੋਂ ਇਹਨਾਂ ਨੂੰ ਪੂਰੀ ਉਹਨਾਂ ਦੀ ਇਨਕੁਆਇਰੀ ਕਰਨੀ ਚਾਹੀਦੀ ਹੈ, ਵੈਰੀਫਾਈ ਕਰਨੀ ਚਾਹੀਦੀ ਆ, ਇਹਨਾਂ ਦਾ ਘਰ ਕਿੱਥੇ ਆ, ਇਹਨਾਂ ਦੀ ਬੈਕਗ੍ਰਾਉਂਡ ਕਿੰਨੀ, ਇਹਨੇ ਕਿੰਨੇ ਵੀਜ਼ੇ ਲਵਾਏ ਆ।
ਵੈਰੀਫਾਈ ਕਰਨਾ ਚਾਹੀਦਾ।
ਹੁਣ ਕਈ ਏਜੰਟਾਂ ਦੇ ਆ, ਜਿੱਦਾਂ ਮੈਂ ਹੀ ਦਫ਼ਤਰ ਖੋਲ੍ਹ ਕੇ ਬਹਿ ਜਾਵਾਂ ਏਜੰਟੀ ਦਾ, ਮੰਨ ਲਓ ਮੈਂ ਏਜੰਟ ਦਫ਼ਤਰ ਖੋਲ੍ਹ, ਮੈਂ ਕਿਸੇ ਕਿਸੇ ਦੇ ਵੀਜ਼ੇ ਲਵਾਏ ਹੋਏ ਆਪਣੇ ਦਫ਼ਤਰ ਮੂਹਰੇ ਟੰਗ ਲਵਾਂ ਦਫ਼ਤਰ ਦੇ ਅੰਦਰ, ਆਹ ਦੇਖੋ ਜੀ ਵੀਜ਼ੇ ਮੈਂ ਲਵਾਏ ਹੋਏ ਆ। ਕੀ ਆ, ਹੁਣ ਕਲਾਇੰਟ ਨੇ ਤਾਂ ਸੱਚ ਮੰਨ ਹੀ ਲੈਣਾ, ਪਰ ਸਾਨੂੰ ਕਲਾਇੰਟ ਨੂੰ ਉਹਨਾਂ ਦੀ ਪੂਰੀ ਇਨਕੁਆਇਰੀ ਕਰਨੀ ਚਾਹੀਦੀ ਆ, ਫੇਰ ਜਾ ਕੇ ਅਗਰ ਬਣਦੇ ਹੋਏ ਪੈਸੇ ਉਹਨਾਂ ਨੂੰ ਦੇਣੇ ਚਾਹੀਦੇ, ਨਹੀਂ ਤਾਂ ਕੋਈ ਵੀ ਕਿਸੇ ਵੀ ਏਜੰਟ ਨੂੰ ਪੈਸਾ ਨਹੀਂ ਦੇਣਾ ਚਾਹੀਦਾ।
ਸਰ, ਇੱਕ ਗੱਲ ਹੋਰ ਹੈ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਕਿ ਆਹ ਏਜੰਟਾਂ ਦੇ ਪੈਸਿਆਂ ਨੂੰ ਲੈ ਕੇ, ਕੀ ਜਿਹੜਾ ਪੈਸਾ ਵਾ ਉਹ ਥਾਣੇ ਦੀ ਹੈਗੇ ਕੋਈ ਦਵਾ ਸਕਦੇ ਜਾਂ ਕੋਰਟ ਤੋਂ ਹੀ ਹੈਗੀ ਆ?
ਨਹੀਂ, ਇਹਨਾਂ ਵਿੱਚ ਕਿਸੇ ਵੀ ਪੁਲਿਸ ਮੁਲਾਜ਼ਮ ਨੂੰ, ਥਾਣੇ ਵਾਲੇ ਨੂੰ ਰਾਈਟ ਨਹੀਂ ਹੈ ਪੈਸੇ ਦਵਾਉਣ ਦਾ।
ਪੈਸੇ ਦਵਾਉਣ ਦਾ।
ਇਹ ਸਿਰਫ ਕੋਰਟ ਦਾ ਹੱਕ ਹੈ ਪੈਸੇ ਦਵਾਉਣਾ। ਕੋਰਟ 'ਚ ਜਾਓ, ਅਗਰ ਤੁਹਾਡੀ ਸਹਿਮਤੀ ਹੁੰਦੀ ਆ ਥਾਣੇ ਦੇ ਵਿੱਚ, ਫੇਰ ਤੁਹਾਡਾ ਉਹ ਲਿਖਤ ਪਰ ਕਰ ਸਕਦੇ ਆ।
ਠੀਕ ਹੈ।
ਅਗਰ ਕੋਈ ਦੂਸਰੀ ਪਾਰਟੀ ਪੈਸੇ ਦੇਣ ਨੂੰ ਨਹੀਂ ਮੰਨਦੀ ਤੇ ਉਹ। ਹਾਂਜੀ, ਇੱਕ ਛੋਟੀ ਜਿਹੀ ਗੱਲ ਹੋਰ ਕਰਨੀ ਸੀਗੀ ਜਿਹੜੀ ਮੇਰੇ ਧਿਆਨ ਚੋਂ ਨਿਕਲ ਗਈ ਸੀ। ਜਿੱਥੇ ਆਪਾਂ ਦੇਖਦੇ ਹਾਂ ਕਿ ਸਾਡਾ ਪੰਜਾਬ ਹੈ, ਹਰ ਇੱਕ ਪਾਰਟੀ ਦੇ ਵਿੱਚ, ਹਰ ਇੱਕ ਐਨਜੀਓ ਦੇ ਵਿੱਚ ਕੋਈ ਕਿਸੇ ਅਹੁਦੇ ਤੇ ਬੈਠਾ, ਕੋਈ ਕਿਸੇ ਅਹੁਦੇ ਤੇ ਬੈਠਾ ਆ, ਪਰ ਤੁਸੀਂ ਉਸ ਅਹੁਦੇ ਤੇ, ਚਾਹੇ ਤੁਸੀਂ ਪ੍ਰਧਾਨ ਆ, ਚਾਹੇ ਜਨਰਲ ਸੈਕਟਰੀ ਆ, ਚਾਹੇ ਤੁਸੀਂ ਕਿਸੇ ਵੀ ਅਹੁਦੇ ਤੇ ਬੈਠੇ ਆ, ਉਸ ਅਹੁਦੇ ਦਾ ਤੁਸੀਂ ਨਜਾਇਜ਼ ਫਾਇਦਾ ਨਾ ਉਠਾਓ, ਚਾਹੇ ਉਹਦੇ ਵਿੱਚ ਲੇਡੀਜ਼ ਆ ਚਾਹੇ ਜੈਂਟਸ ਆ। ਜੋ ਤੁਹਾਨੂੰ ਨਿਯਮ ਦੱਸੇ ਜਾਂਦੇ ਆ ਕਿ ਤੁਸੀਂ ਉਹਨਾਂ ਨਿਯਮਾਂ ਦੀ ਆਪਣੀ ਪਾਲਣਾ ਕਰੋ, ਨਾ ਕਿ ਉਹਨਾਂ ਦੀ ਉਲੰਘਣਾ ਕਰੋ। ਨਾ ਕਿ ਕਿਸੇ ਦੇ ਘਰ ਤੁਸੀਂ ਰਾਤ ਨੂੰ ਤੁਸੀਂ ਚਾਹੇ 10 9 ਵਜੇ, 10 ਵਜੇ ਬਿਨਾਂ ਸੱਦੇ ਤੋਂ ਕਿਸੇ ਦੇ ਘਰ ਤੁਸੀਂ ਨਾ ਜਾਓ। ਕਿਤੇ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਕਿ ਉਲਟ ਕਾਰਵਾਈ ਤੁਹਾਡੇ ਤੇ ਹੋਵੇ ਪ੍ਰਸ਼ਾਸਨ ਵੱਲੋਂ, ਕਿ ਉਹ ਪ੍ਰਧਾਨ ਦੇ ਜਾਂ ਚਾਹੇ ਉਹ ਪ੍ਰਧਾਨ ਆ ਚਾਹੇ ਕੋਈ ਵੀ ਹੈ, ਮੈਂ ਫੇਰ ਵੀ ਕਹਿ ਰਿਹਾ, ਕਿਸੇ ਵੀ ਅਹੁਦੇ ਤੇ ਬੈਠਾ ਆ, ਉਹਨਾਂ ਨੂੰ ਆਪਣੇ ਜੋ ਉਹਨਾਂ ਦੇ ਰਾਈਟ ਆ ਉਹਨਾਂ ਦੇ ਅੰਦਰ ਰਹਿਣਾ ਚਾਹੀਦਾ, ਨਾ ਕਿ ਉਹਨਾਂ ਤੋਂ ਬਾਹਰ ਜਾਣਾ ਚਾਹੀਦਾ।
ਅਗਰ ਸਰ ਜੇਕਰ ਕੋਈ ਇੱਦਾਂ ਦੀ ਪ੍ਰੋਬਲਮ ਆ ਹੀ ਜਾਂਦੀ ਆ, ਜੇ ਮੰਨ ਲਓ ਉਹਨਾਂ ਦੇ ਘਰ ਵਿੱਚ ਦਖਲ ਅੰਦਾਜ਼ੀ ਕਰਦੇ ਆ, ਕੋਈ ਲੜਕੀ ਦਾ ਕੇਸ ਹੋ ਗਿਆ ਜਾਂ ਲੜਕੇ ਦਾ ਹੋ ਗਿਆ, ਜੇਕਰ ਉਹ ਘਰ ਵਿੱਚ ਜਾਣਾ ਤਾਂ ਪਹਿਲਾ ਸਟੈਪ ਕੀ ਹੈ ਕਿ ਕਿਹਨੂੰ ਮਿਲਣਾ ਪੈਂਦਾ ਵਾ ਪਹਿਲਾਂ?
ਪਹਿਲਾ ਸਟੈਪ ਤੁਹਾਡੇ ਉਸ ਮੁਹੱਲੇ ਦਾ ਕੋਈ ਕਾਉਂਸਲਰ ਆ, ਉਹਨੂੰ ਮਿਲੋ ਜਾ ਕੇ, ਉਹਨੂੰ ਨਾਲ ਲੈ ਕੇ ਜਾਓ। ਆਪ ਤੁਸੀਂ ਸਿੱਧੇ ਕਿਸੇ ਦੇ ਘਰ ਨਹੀਂ ਜਾ ਸਕਦੇ।
ਠੀਕ ਹੈ।
ਚਾਹੇ ਉਹ ਲੜਕੀ ਪਰਿਵਾਰ ਵਾਲੇ ਹੋਵੇ। ਜੇ ਤੁਹਾਡਾ ਕੋਈ ਡਿਸਪਿਊਟ ਚੱਲਦਾ ਆ ਜਾਂ ਤੁਹਾਡਾ ਡਿਸਪਿਊਟ ਹੀ ਪੈ ਗਿਆ, ਫਿਰ ਤੁਸੀਂ ਪਹਿਲਾਂ ਤੁਹਾਨੂੰ ਕਾਉਂਸਲਰ ਕੋਲ ਜਾਣਾ ਬਣਦਾ, ਜੋ ਤੁਹਾਡੇ ਮੁਹੱਲੇ ਦਾ ਮੇਨ, ਉਸ ਜਿਸ ਮੁਹੱਲੇ ਤੁਸੀਂ ਜਾ ਰਹੇ ਆ ਉਸ ਮੁਹੱਲੇ ਦਾ ਕਾਉਂਸਲਰ ਕੋਲ ਜਾਣਾ ਬਣਦਾ, ਨਾ ਕਿ ਸਿੱਧੇ ਤੁਸੀਂ। ਅਗਰ ਤੁਸੀਂ ਸਿੱਧੇ ਕਿਸੇ ਦੇ ਘਰ ਜਾ ਕੇ ਐਂਟਰੀ ਕਰੋਗੇ, ਤੁਹਾਡੇ ਤੇ ਕਾਰਵਾਈ ਹੋਏਗੀ, ਝੂਠਾ 452, ਸਹੀ ਜੋ ਬਣਦੀ ਕਾਰਵਾਈ 452 ਦਾ ਪਰਚਾ ਹੋਵੇਗਾ ਤੇ ਉਹ ਤੋਂ ਤੁਹਾਨੂੰ ਕੋਈ ਵੀ ਨਹੀਂ ਬਚਾ ਸਕਦਾ, ਚਾਹੇ ਤੁਸੀਂ ਚਾਹੇ ਪ੍ਰਧਾਨ ਹੀ ਚਾਹੇ ਕੋਈ ਵੀ।